ਤੁਸੀਂ ਦੇਖ ਰਹੇ ਹੋ Punjab Today News channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ। ਹਾਂਜੀ ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ Punjab Today News channel P D X Samana page ਤੇ ਅੱਜ ਅਸੀਂ ਫੇਰ ਟਾਵਰ ਮੋਰਚੇ ਤੇ ਪਹੁੰਚਿਆ, ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਤੁਸੀਂ ਦੇਖਦੇ ਹੋ ਟਾਵਰ ਦੇ ਉੱਤੇ। ਇੱਕ ਸਾਲ ਹੋ ਗਿਆ ਅੱਜ ਪੂਰਾ, ਬਾਰਾਂ ਅਕਤੂਬਰ, ਅੱਜ ਇੱਕ ਸਾਲ ਹੋ ਗਿਆ ਟਾਵਰ ਤੇ ਬੈਠੇ ਨੇ। ਅੱਜ ਠਾਠਾਂ ਮਾਰਦਾ ਇਕੱਠ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਦੂਰੋਂ ਦੂਰੋਂ ਸੰਗਤ ਇੱਥੇ ਆਈਆਂ ਨੇ ਤੇ ਨਾਲ ਦੀ ਨਾਲ ਜਿਹੜੇ ਪਟਿਆਲੇ ਤੋਂ ਬਾਬਾ ਜੈਮਲ ਸਿੰਘ ਜੀ ਆਏ ਨੇ ਦੁੱਧਾਧਾਰੀ ਅਲੀਪੁਰ ਗੁਰਦੁਆਰਾ ਸਾਹਿਬ ਤੋਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਰ ਖਾਲਸਾ ਫਤਿਹ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਕੁ ਸੰਗਤ ਲੈ ਕੇ ਆਏ ਅੱਜ ਇੱਥੇ ਤੁਸੀਂ?
ਅੱਜ ਬਹੁਤ ਵੱਡੀ ਗਿਣਤੀ ਵਿੱਚ ਬੜਾ ਵੱਡਾ ਕਾਫਲਾ ਆਇਆ ਹੈ ਸਾਡੇ ਪਟਿਆਲੇ ਤੋਂ ਤੇ ਮੇਰੇ ਨਾਲ ਆਏ ਨੇ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਰਾਣਾ ਸਿੰਘ ਜੀ, ਰਾਮ ਰਾਜਾ ਜੀ ਤੇ ਜੀਤਾ ਪਰਿਵਾਰ ਜੀ। ਬਹੁਤ ਸਾਰੀ ਗਿਣਤੀ, ਵੱਡੀ ਗਿਣਤੀ ਵਿੱਚ ਆਏ ਹਾਂ ਅਸੀਂ ਇੱਥੇ ਚੱਲ ਕੇ। ਇੱਥੇ ਆਉਂਦੇ ਰਹਿੰਦੇ ਆ। ਇਹਨਾਂ ਨੂੰ ਬੇਨਤੀ ਵੀ ਕੀਤੀ ਵੀ ਕੋਈ ਵੀ ਸਾਡੇ ਲਈ ਸੇਵਾ ਹੋਵੇ, ਸਾਨੂੰ ਸੇਵਾਵਾਂ ਦੱਸੋ। ਇੱਥੇ ਕੋਈ ਤਨ ਮਨ ਧਨ ਦੇ ਨਾਲ ਖੜੇ ਆ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ। ਜਿਹੜੇ ਵਿਚਾਰੇ ਬੈਠੇ ਨੇ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ। ਤੋ ਅੱਜ ਅਸੀਂ ਇਹੀ ਬਾਰਾਂ ਤਰੀਕ, ਅੱਜ ਇੱਕ ਸਾਲ ਹੋ ਗਿਆ ਹੈ। ਅਸੀਂ ਅੱਜ ਹਾਜ਼ਰੀ ਲਾਉਣ ਵਾਸਤੇ ਹਾਂ। ਵੱਡਾ ਕਾਫਲਾ ਪਟਿਆਲੇ ਤੋਂ ਚੱਲ ਕੇ, ਅਲੀਪੁਰ ਤੋਂ ਭਾਈ ਹੀਰਾ ਸਿੰਘ ਜੀ, ਵੱਡੀ ਜਥੇਬੰਦੀ ਜਿਨ੍ਹਾਂ ਦੀ, ਉਹਨਾਂ ਦੇ ਨਾਲ ਸਾਡੇ ਆਈ ਹੈ। ਤੇ ਇਹੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਟਾਈਮ ਟੂ ਟਾਈਮ ਤੱਕ ਇੱਥੇ ਜ਼ਰੂਰ ਪਹੁੰਚੋ ਤੇ ਸਾਥ ਦਿਓ ਤੇ ਕਾਨੂੰਨ ਬਣਾਈਏ ਪੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਾਬਾ ਜੈਮਲ ਸਿੰਘ ਜੀ ਬਾਰੇ ਬਹੁਤ ਬਾਰੇ ਸੁਣਿਆ ਤੇ ਬਾਬਾ ਜੈਮਲ ਸਿੰਘ ਜੀ ਉਹ ਨੇ ਜਿਹੜੇ ਹਰ ਵਕਤ ਸਮਾਜ ਦੇ ਵਿੱਚ ਜਦੋਂ ਵੀ ਕਿਤੇ ਲੋੜ ਪੈਂਦੀ ਆ, ਵੱਧ ਚੜ੍ਹ ਕੇ ਸੰਗਤਾਂ ਲੈ ਕੇ ਜਾਂਦੇ ਆ, ਹਰ ਮੋਰਚੇ ਦੇ ਵਿੱਚ ਹਾਜ਼ਰੀ ਲਵਾਉਂਦੇ ਆ। ਇਹ ਨੇ ਬਾਬਾ ਜੈਮਲ ਸਿੰਘ ਜੀ ਪਟਿਆਲੇ ਵਾਲੇ ਤੇ ਧੰਨਵਾਦ ਹੈ ਇਸ ਤਰ੍ਹਾਂ ਦੇ ਮਹਾਂਪੁਰਸ਼ਾਂ ਦਾ ਜਿਹੜੇ ਹਰ ਜਗ੍ਹਾ ਤੇ ਪਹੁੰਚ ਕੇ ਆਪਣਾ ਯੋਗਦਾਨ ਪਾਉਂਦੇ ਆ। ਤੇ ਅੱਗੇ ਹੋਰ ਵੀ ਬਹੁਤ ਜ਼ਿਆਦਾ ਮਹਾਂਪੁਰਸ਼ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ, ਅੱਜ ਜਿਹੜੇ ਟਾਵਰ ਦੇ ਵਿੱਚ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ, ਬਹੁਤ ਜ਼ਿਆਦਾ ਭਾਰੀ ਇਕੱਠ। ਅੱਜ ਪਹਿਲੀ ਵਾਰ, ਅੱਜ ਇੱਕ ਸਾਲ ਹੋ ਗਿਆ ਭਾਈ ਗੁਰਜੀਤ ਸਿੰਘ ਜੀ ਨੂੰ, ਪਹਿਲੀ ਵਾਰ ਇੱਕ ਇਸ ਜਿਹੜਾ ਮੋਰਚੇ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਧੰਨਵਾਦ ਕਰਦੇ ਪਹਿਲਾਂ ਸਾਰਿਆਂ ਦੇ ਜਿੰਨੇ ਇੱਥੇ ਪਹੁੰਚੇ ਨੇ ਤੇ ਸਾਡੇ ਨਾਲ ਨੇ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ ਪਟਿਆਲੇ ਤੋਂ, ਅਮਨ ਨਗਰ ਦੇ ਨੇ। ਹਰ ਵਕਤ ਇੱਥੇ ਪਹਿਲਾਂ ਵੀ ਆਉਂਦੇ ਰਹਿੰਦੇ ਨੇ ਤੇ ਅੱਜ ਫੇਰ ਆਪਣੇ ਕਾਫਲੇ ਨਾਲ ਇੱਥੇ ਪਹੁੰਚੇ ਨੇ। ਬਾਬਾ ਜੀ, ਵਾਰ ਖਾਲਸਾ ਵੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸੰਗਤਾਂ ਇੰਨਾ ਇੱਥੇ ਪਹੁੰਚੀਆਂ ਨੇ ਪਿਆਰ ਸਤਿਕਾਰ ਨਾਲ?
ਬੇਨਤੀ ਕਰਦਾ ਸਰਕਾਰ ਨੂੰ ਆਪ ਦੇ ਚੈਨਲ ਦੇ ਜ਼ਰੀਏ ਵੀ ਦੇਖੋ, ਸਾਲ ਹੋ ਗਿਆ, ਸਾਲ ਦੇ ਵਿੱਚ ਜੇ ਭਾਈ ਗੁਰਜੀਤ ਸਿੰਘ ਜੀ ਦੀ ਘਾਲਣਾ ਨੂੰ ਵੇਖੋ, ਉਹ ਵੀ ਕਹਿਣ ਤੇ ਸੁਣਨ ਤੋਂ ਬਾਹਰ ਹੀ ਹੈ, ਕਿਉਂਕਿ ਅਸੀਂ ਆਪਣੇ ਅੱਖਾਂ ਨਾਲ ਵੇਖੀ ਹੈ ਵੀ ਕਿੰਨਾ ਕਿੰਨਾ ਹਾਲਾਤਾਂ ਵਿੱਚੋਂ ਗੁਜ਼ਰਿਆ ਭਾਈ ਗੁਰਜੀਤ ਸਿੰਘ। ਅਸੀਂ ਤਾਂ ਕਹਿ ਤੱਕ ਸਾਲ ਬਤੀਤ ਹੋ ਗਿਆ, ਅੱਜ ਸਾਲ ਗੁਜ਼ਰ ਗਿਆ, ਪਰ ਇੱਕ ਇੱਕ ਦਿਨ, ਇੱਕ ਇੱਕ ਰਾਤ, ਇੱਕ ਘੰਟਾ, ਇੱਕ ਇੱਕ ਮਿੰਟ ਕਿਵੇਂ ਗੁਜ਼ਰਿਆ, ਇਹ ਭਾਈ ਗੁਰਜੀਤ ਸਿੰਘ ਔਰ ਜਾਂ ਭਾਈ ਗੁਰਜੀਤ ਸਿੰਘ ਦਾ ਪਰਿਵਾਰ ਜਾਣਦਾ ਵੀ ਕਿਵੇਂ ਗੁਜ਼ਰਿਆ।
ਤੇ ਜਾਂ ਫਿਰ ਉਹ ਜਾਣਦੇ ਜਿਹੜੇ ਦਿਨ ਰਾਤ ਇਸ ਮੁੱਦੇ ਦੇ ਨਾਲ ਜੁੜੇ ਹੋਏ ਆ। ਸੋ ਇਸ ਵਾਸਤੇ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਚਲੋ ਭਾਵੇਂ ਘਾਲਣਾ ਘਾਲ ਕੇ, ਭਾਵੇਂ ਸੰਘਰਸ਼ ਕਰਕੇ, ਜਥੇਬੰਦੀਆਂ ਨੇ ਇਕੱਠ ਕਰਕੇ, ਸਿੱਖ ਸੰਗਤਾਂ ਨੇ ਇਕੱਠ ਕਰਕੇ ਜਿਹੜਾ ਕਾਨੂੰਨ ਹੈ ਉਹ ਵਿਧਾਨ ਸਭਾ ਦੇ ਵਿੱਚ ਲੈਣ ਦਾ, ਵਿਧਾਨ ਸਭਾ ਦੇ ਵਿੱਚ ਚਲੋ ਕਿਵੇਂ ਨਾ ਕਿਵੇਂ ਉਹ ਪਾਸ ਹੋ ਗਿਆ, ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ। ਪਰ ਉਹ ਤੋਂ ਬਾਅਦ ਜਿਹੜਾ ਸਿਲੈਕਟ ਕਮੇਟੀ ਨੂੰ ਦੇ ਦਿੱਤਾ, ਚਲੋ ਉਹ ਵੀ ਅਸੀਂ ਸਹਿਮਤ ਹਾਂ, ਪਰ ਇਹ ਤੋਂ ਅੱਗੇ ਸਿਲੈਕਟ ਕਮੇਟੀ ਦਾ ਕੋਈ ਥਹੁ ਪਤਾ ਹੀ ਨਹੀਂ ਕਿ ਜਿੱਦਣ ਦੀ ਬਣਾਈ ਹੈ ਵੀ ਕਿਤੇ ਉਹ ਜਿਹੜਾ ਉਹਨੇ ਕੰਮ ਸੌਂਪਿਆ, ਜੋ ਸਿਲੈਕਟ ਕਮੇਟੀ ਨੂੰ ਕੰਮ ਦਿੱਤਾ ਉਹਨਾਂ ਨੇ, ਉਹ ਕਿੱਥੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ, ਇਹ ਕੋਈ ਉੱਗ ਸੁਹਾਈ ਹੈ ਨਹੀਂ ਕਿਸੇ ਗੱਲ ਦੀ।
ਵੀ ਉਹ ਕਿੱਥੇ ਤੱਕ ਪਹੁੰਚੇ ਕੋਈ ਪਤਾ।
ਜੇ ਸਾਰੇ ਧਰਮਾਂ ਦੇ ਇੱਥੇ ਆਗੂ ਆ ਗਏ ਤੇ ਕੱਲ੍ਹ ਨੂੰ ਸਾਰੇ ਧਰਮਾਂ ਦੇ ਪੈਰੋਕਾਰ ਆਉਣਗੇ, ਫਿਰ ਲੱਖਾਂ ਦਾ ਇਕੱਠ ਹੋਏਗਾ, ਤੇ ਫਿਰ ਕੀ ਇਹ ਕਿਹਨੂੰ ਸ਼ੋਭਾ ਪਾਉਂਦਾ? ਲੋਕਾਂ ਨੂੰ ਸ਼ੋਭਾ ਪਾਉਂਦਾ ਸੱਕਾਂ ਸੜਕਾਂ ਧੱਕੇ ਖਾਣੇ, ਡਾਂਗਾਂ ਖਾਣੀਆਂ, ਕਿ ਸਰਕਾਰ ਨੂੰ ਸ਼ੋਭਾ ਪਾਉਂਦਾ? ਤੇ ਜੇ ਕੀ ਹਰਜ ਕੀ ਇਹਦੇ ਵਿੱਚ ਕਾਨੂੰਨ ਬਣਾ ਦਿੰਦਾ, ਸਾਨੂੰ ਸਮਝੋਂ ਬਾਹਰ ਆ ਵੀ ਇਹ ਕੀ ਖੇਡਾਂ ਹੋ ਰਹੀਆਂ ਪੰਜਾਬ ਦੇ ਵਿੱਚ।
ਜੇ ਕਾਨੂੰਨ ਬਣਦਾ ਚੰਗੀ ਗੱਲ ਆ, ਇਹਦੇ ਨਾਲ ਬੇਅਦਬੀਆਂ ਰੁਕਣਗੀਆਂ, ਕਿਉਂਕਿ ਇਹ ਕਿਸੇ ਦਾ ਨਿੱਜੀ ਮਸਲਾ ਨਹੀਂ ਹੈਗਾ। ਸਭ ਧਰਮਾਂ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਭਾਈ ਗੁਰਜੀਤ ਸਿੰਘ ਖਾਲਸਾ ਇੱਕ ਸਾਲ ਤੋਂ ਟਾਵਰ ਤੇ ਬੈਠੇ ਨੇ।
ਸਰਕਾਰ ਨੂੰ ਸਬਕ ਲੈਣਾ ਚਾਹੀਦਾ ਹੈ। ਬਾਦਲ ਸਰਕਾਰ ਇਸੇ ਮੁੱਦੇ ਨੂੰ ਲੈ ਕੇ ਸਰਕਾਰ ਬਣੀ ਤੇ ਇਹ ਮੁੱਦੇ ਨੂੰ ਉਹਨਾਂ ਨੇ ਫਿਰ ਗੌਰ ਨਹੀਂ ਕੀਤੀ ਤੇ ਉਹ ਅੱਜ ਮਿੱਟੀ 'ਚ ਮਿਲੇ ਪਏ ਆ। ਜੇ ਕੈਪਟਨ ਅਮਰਿੰਦਰ ਸਿੰਘ ਨੇ ਇਸ ਮੁੱਦੇ ਨੂੰ ਲੈ ਕੇ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰ ਬਣਾਈ, ਅੱਜ ਉਹਨਾਂ ਸਰਕਾਰ ਮੂੰਹ ਦੇ ਮੂੰਹ ਡਿੱਗੀ ਪਈ। ਤੇ ਇਹਨਾਂ ਨੂੰ ਸਬਕ ਸਿੱਖ ਲੈਣਾ ਚਾਹੀਦਾ ਵੀ ਜੇ ਅਸੀਂ ਵੀ ਇਸ ਮੁੱਦੇ ਨੂੰ ਇਸੇ ਤਰ੍ਹਾਂ ਹੀ ਇਗਨੋਰ ਕੀਤਾ ਤੇ ਇਹਨਾਂ ਦਾ ਵੀ ਹਾਲ ਅੱਗੇ ਆਉਣ ਵਾਲੇ ਦਿਨਾਂ 'ਚ ਇਹੀ ਹੋਣ ਵਾਲਾ, ਇਹ 'ਚ ਕੋਈ ਦੋ ਰਾਏ ਨਹੀਂ।
ਤੁਸੀਂ ਸਮਝ ਸਕਦੇ ਹੋ ਵੀ ਜਿਹੜੀਆਂ ਵੀ ਸਰਕਾਰਾਂ ਆਈਆਂ, ਅਕਾਲੀ ਦਲ ਆਈ, ਕਾਂਗਰਸ ਆਈ, ਜਾਂ ਮੰਨ ਲਓ ਆਮ ਆਦਮੀ ਪਾਰਟੀ ਦੀ ਗੱਲ ਆ, ਹੁਣ ਜਿਹੜਾ ਵੀ ਕੋਈ ਇਹ 'ਤੇ ਰਾਜਨੀਤੀ ਕਰਦਾ ਧਰਮ ਦੇ ਨਾਂ ਤੇ, ਵੀ ਉਹ ਉਹ 'ਤੇ ਜ਼ਿਆਦਾ ਫੁੱਲ ਚੜਾਵੇ, ਬਿਲਕੁਲ ਧਰਮ ਨੂੰ ਜਿਹੜਾ ਸੇਫ ਰੱਖਿਆ ਜਾਵੇ। ਇਹ ਗੱਲ ਰੱਖੀ ਜਾ ਰਹੀ ਹੈ ਕਿ ਇਹ 'ਤੇ ਰਾਜਨੀਤੀ ਨਾ ਕੀਤੀ ਜਾਵੇ। ਕਾਨੂੰਨ ਜਿਹੜੀਆਂ ਤਸਵੀਰਾਂ ਹੁਣ ਤੁਸੀਂ ਸਾਂਝੀਆਂ ਕਰ ਰਹੇ ਹੋ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਉਹਨਾਂ ਦੇ ਨਾਲ ਨਾਲ ਜਿੰਨੇ ਪਾਰਟੀ ਲੀਡਰ ਨੇ ਸਾਰੇ ਇੱਥੇ ਪਹੁੰਚੇ। ਬਹੁਤ ਜ਼ਿਆਦਾ ਭਾਰੀ ਇਕੱਠ ਅੱਜ ਆਪਣੇ ਆਪਣੇ ਤੌਰ ਤੇ ਸਾਰੇ ਜਥੇਬੰਦੀਆਂ ਨੇ ਕੀਤਾ। ਜਿੰਨੀਆਂ ਵੀ ਸਾਂਝੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ, ਸਰਬ ਧਰਮ ਇਹ ਮੋਰਚਾ ਸਰਬ ਧਰਮਾਂ ਦੇ ਸਤਿਕਾਰ ਨੂੰ ਬਹਾਲ ਕਰਾਉਣ ਲਈ ਸਭ ਧਰਮਾਂ ਦੇ ਇੱਥੇ ਜਥੇਬੰਦੀਆਂ ਦੇ ਆਗੂ ਤੇ ਉਹਨਾਂ ਦੇ ਨਾਲ ਦੇ ਸਾਥੀ ਸੰਗੀ ਸਾਥੀ ਇੱਥੇ ਪਹੁੰਚੇ। ਤੇ ਨਾਲ ਨਾਲ ਲੀਡਰਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਧੰਨਵਾਦ ਆ ਜਿਹੜੇ ਨਾਲ ਨਾਲ ਆਪਣੀ ਇੱਥੇ ਸਾਰੇ ਪਹੁੰਚੇ ਨੇ। ਤੁਸੀਂ ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ ਟਾਵਰ ਮੋਰਚੇ ਦੀਆਂ ਸਮਾਣੇ ਦੀਆਂ। ਅੱਜ ਇੱਕ ਸਾਲ ਹੋ ਗਿਆ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਦੇ ਉੱਤੇ ਚੜ੍ਹਿਆਂ ਨੂੰ।
ਸੋ ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ, ਇਸ ਕਰਕੇ ਇੱਥੇ ਸਾਰੇ ਅੱਜ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਅੱਗੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਉਂਦੇ ਹਾਂ। ਇਹ ਸੰਗਤਾਂ ਦੇ ਲਈ ਜੋ ਲੰਗਰ ਆ ਹਰ ਵਾਰ ਦੀ ਤਰ੍ਹਾਂ ਬਣ ਕੇ ਆਉਂਦਾ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਈਏ। ਇਸ ਮੋਰਚੇ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦੁੱਖ ਨਿਵਾਰਨ ਸਾਹਿਬ ਤੋਂ ਫੇਰ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਹਰ ਵਾਰ ਇੱਥੇ ਭਾਈ ਰਾਮ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਨੇ। ਅੱਜ ਉਹਨਾਂ ਦੇ ਹੋਰ ਸਿੰਘ ਭਰਾ ਇੱਥੇ ਪਹੁੰਚੇ, ਜਿਹੜੇ ਸੰਗਤਾਂ ਨੂੰ ਲੰਗਰ ਛਕਾ ਰਹੇ ਨੇ। ਇਸ ਜਗ੍ਹਾ ਤੇ ਭਾਈ ਜਗਸੀਰ ਸਿੰਘ ਬਲਿਆਲ ਵਾਲੇ ਕੁਲਬੁਰਸਾਂ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੋਂ ਵੀ ਲੰਗਰ ਇੱਥੇ ਮੋਰਚੇ ਵਿੱਚ ਬਣ ਕੇ ਆਉਂਦਾ। ਇਸ ਕਰਕੇ ਇਹਨਾਂ ਜਥੇਬੰਦੀਆਂ ਦਾ, ਇਹਨਾਂ ਧਰਮ ਪ੍ਰਚਾਰਕਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਸੰਗਤਾਂ ਲਈ ਇੱਥੇ ਲੰਗਰ ਲਾਉਂਦੇ ਆ। ਭਾਈ ਗੁਰਜੀਤ ਸਿੰਘ ਜੀ ਦੇ ਹੱਕ ਵਿੱਚ ਹਰਕੀਰਤ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਹਰਸ ਬਰਾੜ ਆਪਣੇ ਸਾਥੀਆਂ ਨਾਲ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ, ਜਿਨ੍ਹਾਂ ਦਾ ਬਹੁਤ ਧੰਨਵਾਦ ਆ ਜੋ ਮੋਰਚੇ ਵਿੱਚ ਹਾਜ਼ਰੀ ਆਪਣੀ ਲਵਾ ਕੇ ਗਏ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਜ਼ਰੂਰ ਕਰਿਓ ਸਬਸਕ੍ਰਾਈਬ।